ਕਿਉਂ ਇੱਥੇ ਕਿਉਂ ਫੜਾਈ ਹੈ? ਤੁਹਾਡਾ ਘਰ ਹੈ ਇਹ? ਤੁਸੀਂ ਇਹ ਪਾਕਿਸਤਾਨ ਤੋਂ ਜ਼ਰੂਰ ਆਏ ਹੋ, ਮੈਂ ਤਾਂ ਆਇਆ। ਮੇਰਾ ਮੇਰਾ ਪਿਓ ਵੀ ਪਾਕਿਸਤਾਨ ਤੋਂ ਆਇਆ, ਮੇਰਾ ਦਾਦਾ ਵੀ ਪਾਕਿਸਤਾਨ ਤੋਂ ਆਇਆ। ਸਾਡੇ ਗੁਰੂ ਘਰ ਪਾਕਿਸਤਾਨ 'ਚ ਵੀ ਹੈਗੇ।
ਤੁਸੀਂ ਆਪਣਾ ਕੰਮ ਕਰੋ, ਆਹ ਨੂੰ ਆਪਣਾ ਕੰਮ ਕਰ।
ਅਸੀਂ ਕਰ ਰਹੇ ਹਾਂ ਆਪਣਾ ਕੰਮ। ਅਸੀਂ ਲਾਹਨਤਾਂ ਦੇ ਰਹੇ ਹਾਂ ਜਿਹੜੀ ਵਰਦੀ ਨੇ ਸਾਨੂੰ ਰੋਕਿਆ ਹੋਇਆ ਹੈ। ਇਹ ਸਾਡਾ ਕੰਮ ਹੈ, ਸਾਡਾ ਹੱਕ ਹੈ।
ਦੇ ਵਿੱਚ
ਇਹਨਾਂ ਨੇ ਸਟੈਂਡ ਦਿੱਤਾ ਹੋਇਆ, ਹੁਣ ਆਪਣੇ ਆਪ ਨੂੰ ਸੱਚਾ ਕਰਨਾ ਪੈਣਾ। ਮੈਂ ਤਾਂ ਕੇਸ ਪਾਉਣਾ ਤੁਹਾਡੇ ਤੇ।
ਤੁਸੀਂ ਦੱਸ ਦਿਓ, ਦੋ ਹਜ਼ਾਰ ਗਿਆਰਾਂ ਤੋਂ ਬਾਅਦ ਇਲੈਕਸ਼ਨ ਹੋਈ ਆ, ਆਪਾਂ ਤੇ ਆਪਾਂ ਤਾਂ ਉਹਨਾਂ ਨੂੰ ਮੱਤ ਦੇਣ ਆਏ ਆ ਵੀ
ਆ ਦੋ ਇਹਨਾਂ ਦੇ ਸਾਰਿਆਂ ਦੇ ਬੈਚ ਨੰਬਰ ਲਓ। ਕਿਵੇਂ ਰੋਕਿਆ ਇਹਨਾਂ ਨੇ? ਬਰਖਲਾਫ ਹੈਗੀ ਹੈ। ਬਿਨਾਂ ਚੋਣ ਕੀਤੇ ਤੋਂ ਪ੍ਰਧਾਨ ਨਿਯੁਕਤ ਕਰ ਦੇਣੇ, ਇਹ ਗਲਤ ਹੈ।
ਸ਼੍ਰੋਮਣੀ ਕਮੇਟੀ ਦੇ ਐਕਸ ਮੈਂਬਰ ਅਸਤੀਫੇ ਦੇਣ।
ਅਸੀਂ ਆਪਣੀ ਗੱਲ ਕਰ ਰਹੇ ਹੈਗੇ ਆ। ਅਸੀਂ ਆਗੂਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਅਸਤੀਫੇ ਦੇ ਕੇ ਚੋਣ ਮਨਜ਼ੂਰ ਕਰਾਓ।
ਸ਼੍ਰੋਮਣੀ ਕਮੇਟੀ ਦੇ ਐਕਸ ਮੈਂਬਰ ਅਸਤੀਫੇ ਦੇਣ। ਸਿੱਖ ਕੌਮ ਦੇ ਮੈਂਬਰ ਅਸਤੀਫੇ ਦੇਣ। ਤਾਂ ਕਿ ਸਹੀ ਨੁਮਾਇੰਦੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਉਹ ਉਹਨੂੰ ਸਾਂਭ ਸਕਣ, ਪਰ ਸੈਂਟਰ ਗਵਰਨਮੈਂਟ ਦੀ।
ਰੱਖਣੀ ਆ ਉੱਥੇ ਕਿ ਰਹਿਣ ਦਿਓ ਆਪਦੇ।
ਅੜੇ ਕਿਹੜੀ ਗੱਲ ਤੇ ਜੇ ਆ ਪੰਜ ਸੱਤ ਜਾਣਿਆਂ ਨੇ ਉੱਥੇ ਫੜਾ ਕੇ ਆ ਜਾਣਾ, ਕੋਈ ਗੱਲ ਹੀ ਨਹੀਂ।
ਮੈਨੂੰ ਤਾਂ ਸਮਝ ਨਹੀਂ ਆਈ। ਕਿਉਂ ਇੱਥੇ ਕਿਉਂ ਫੜਾਈ ਹੈ? ਤੁਹਾਡਾ ਘਰ ਹੈ ਇਹ?
ਅਸੀਂ ਕਿਹੜੇ ਪਾਕਿਸਤਾਨੋਂ ਆਏ ਜੀ, ਇੱਥੋਂ ਦੇ ਹੀ ਆ।
ਤੁਸੀਂ ਇਹ ਪਾਕਿਸਤਾਨ ਤੋਂ ਜ਼ਰੂਰ ਆਏ ਹੋ, ਮੈਂ ਤਾਂ ਆਇਆ। ਮੇਰਾ ਮੇਰਾ ਪਿਓ ਵੀ ਪਾਕਿਸਤਾਨ ਤੋਂ ਆਇਆ, ਮੇਰਾ ਦਾਦਾ ਵੀ ਪਾਕਿਸਤਾਨ ਤੋਂ ਆਇਆ। ਸਾਡੇ ਗੁਰੂ ਘਰ ਪਾਕਿਸਤਾਨ 'ਚ ਵੀ ਹੈਗੇ।
ਤੁਸੀਂ ਆਪਣਾ ਕੰਮ ਕਰੋ, ਆਹ ਨੂੰ ਆਪਣਾ ਕੰਮ ਕਰ ਲਓ।
ਅਸੀਂ ਕਰ ਰਹੇ ਹਾਂ ਆਪਣਾ ਕੰਮ। ਅਸੀਂ ਲਾਹਨਤਾਂ ਦੇ ਰਹੇ ਹਾਂ ਜਿਹੜੀ ਵਰਦੀ ਨੇ ਸਾਨੂੰ ਰੋਕਿਆ ਹੋਇਆ ਹੈ। ਇਹ ਸਾਡਾ ਕੰਮ ਹੈ, ਸਾਡਾ ਹੱਕ ਹੈ।
ਰਿਕੁਐਸਟ ਹੈਗੀ ਆ ਕਿ ਕੀ ਸਾਡੇ ਸੰਵਿਧਾਨ ਦੇ ਵਿੱਚ ਅਸੀਂ ਆਪਣਾ ਮਤਲਬ ਕਿ ਪਿਆਰ ਦੇ ਨਾਲ ਕੋਈ ਕਿਸੇ ਨੂੰ ਚੀਜ਼ ਨਹੀਂ ਦੇ ਸਕਦਾ, ਕੋਈ ਮੰਗ ਨਹੀਂ ਸਕਦਾ?
ਇਹ ਮੈਮੋਰੈਂਡਮ ਦੇਣਾ ਯਾਰ।
ਨਹੀਂ, ਸੰਵਿਧਾਨ ਦਾ, ਇੱਕ ਮਿੰਟ, ਬੇਨਤੀ ਆ, ਸੰਵਿਧਾਨ ਦਾ ਇਹ ਹੈਗਾ ਹੈਗਾ ਹੈ ਕਿ ਅਧਿਕਾਰ ਹੈਗਾ ਹੈ ਕਿ ਨਹੀਂ ਹੈ?
ਇਹਨਾਂ ਨੇ ਸਟੈਂਡ ਦਿੱਤਾ ਹੋਇਆ, ਹੁਣ ਆਪਣੇ ਆਪ ਨੂੰ ਸੱਚਾ ਕਰਨਾ ਪੈਣਾ। ਮੈਂ ਤਾਂ ਕੇਸ ਪਾਉਣਾ ਤੁਹਾਡੇ ਤੇ।
ਦੱਸੋ, ਤੁਸੀਂ ਦੱਸ ਦਿਓ, ਦੋ ਹਜ਼ਾਰ ਗਿਆਰਾਂ ਤੋਂ ਬਾਅਦ ਇਲੈਕਸ਼ਨ ਹੋਈ ਆ, ਆਪਾਂ ਤੇ ਆਪਾਂ ਤਾਂ ਉਹਨਾਂ ਨੂੰ ਮੱਤ ਦੇਣ ਆਏ ਆ ਵੀ ਕੋਈ।
ਆ ਦੋ ਇਹਨਾਂ ਦੇ ਸਾਰਿਆਂ ਦੇ ਬੈਚ ਨੰਬਰ ਲਓ। ਕਿਵੇਂ ਰੋਕਿਆ ਇਹਨਾਂ ਨੇ? ਗੇਟ ਕਾਹਤੇ ਬੰਦ ਕਰ ਰਹੇ ਹੋ? ਅਸੀਂ ਆਪਣੀ ਦਰਖਾਸਤ ਦੇਣੀ ਆ ਉੱਥੇ। ਸਾਡਾ ਗੁਰੂ ਘਰ ਹੈ, ਸਾਡੇ ਚ ਆਉਣਾ ਹੈ। ਤੁਸੀਂ ਕੌਣ ਹੋ? ਧੱਕੇ ਨਾਲ ਲੋਕਾਂ ਨੂੰ ਰੋਕੀ ਜਾਣਾ, ਬੇਸ਼ਰਮੀ ਦੀ ਹੱਦ ਹੁੰਦੀ ਹੈ।
ਬੇ ਵੈਸੇ ਬੇ ਬਿਨਾਂ ਗੱਲ ਤੋਂ ਅੜ ਗਏ, ਫਿਰ ਪੰਜ ਸੱਤ ਬੰਦੇ ਅਸੀਂ ਉੱਥੇ ਫੜਾ ਕੇ ਤੇ ਆ ਜਾਣਾ, ਕੋਈ ਗੱਲ
ਕੋਈ ਤੁਹਾਡਾ ਕਾਨੂੰਨ ਨਹੀਂ ਸਾਨੂੰ ਰੋਕ ਸਕਦਾ। ਸੰਵਿਧਾਨ ਕਹਿੰਦੀ ਹੈ ਕਿ
ਇੱਥੇ ਆ ਰਹੇ ਜੀ, ਇੱਥੇ ਬੁਲਾ ਲੈਂਦੇ, ਇੱਥੇ ਦਵਾ ਦਿੰਦੇ।
ਇੱਥੇ ਨਹੀਂ ਅਸੀਂ ਦਵਾਂਗੇ।
ਕੋਈ ਤੁਹਾਡਾ
ਅਸੀਂ ਆਪਣੇ ਗੁਰੂ ਘਰ 'ਚ ਵੜ ਕੇ ਆਪਣਾ ਹੱਕ ਅਜ਼ਮਾ ਕੇ ਉੱਥੇ ਦੇ ਕੇ ਆਵਾਂਗੇ। ਅਸੀਂ ਉੱਥੇ ਲੜਨਾ ਹੈ। ਕੀ ਸਰਦਾਰ ਬਹਾਦਰ?
ਚੱਲਦੇ ਆ, ਮੈਂ ਜਾਣਾ ਦਫ਼ਤਰ, ਮੈਂ ਦਫ਼ਤਰ ਬੈਨੇ ਆਪਾਂ ਆਪਾਂ ਬੈਨੇ
ਕਿਹਦੇ ਸਰਦਾਰ? ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ? ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸਰਦਾਰ ਵਾਸਤੇ ਆ ਮਤਾ ਦੇਣਾ, ਮਤਾ
ਨਹੀਂ
ਜੇ ਅੱਗੇ ਨਹੀਂ, ਅੱਗੇ ਨਹੀਂ ਆਪਾਂ
ਬੋਲ ਕੇ ਆ ਤੁਹਾਨੂੰ ਬਣਾਉਣਾ ਉੱਥੇ।
ਚੱਲੇ ਆ।
ਫੜੇ।
ਚੱਲੇ
ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ ਆਪਾਂ।
ਨਹੀਂ ਨਹੀਂ, ਅੱਗੇ ਨਹੀਂ ਉਂਗਲੀਆਂ ਤੁਸੀਂ ਸਾਡੇ ਕੋਲ। ਯਾਰ ਪਹਿਲੀ ਯਾਰ ਪਹਿਲੀ ਵਾਰ ਤੇ ਮੇਰੇ ਕੋਲ ਆਏ ਤਾਂ ਗੱਲ ਕਰੋ।
ਪਾਗਲ ਹੋ ਗਏ ਆ? ਅੱਗੇ ਮੇਰੀ ਸੁਣੋ, ਦਿਮਾਗ ਖਰਾਬ ਹੋ ਗਿਆ। ਆਪਾਂ ਪਹਿਲੀ ਵਾਰ ਫੜਿਆ, ਅੱਗੇ ਨਹੀਂ ਫੜੇ।
ਪ੍ਰਧਾਨਗੀ ਚੋਣ ਵਾਲੇ ਪ੍ਰੋਸੈਸ ਹੁੰਦਾ ਕਿ ਕਿਉਂ ਲੈਣ ਤੇ ਲਿਆਓ, ਅਸੀਂ ਲੈਣਾ ਆ, ਲਿਆਓ।
ਤੇ ਤੁਹਾਡੀ ਜੋ ਹੁਕਮ ਹੋਇਆ, ਰੋਕਿਆ ਕਿਉਂ ਹੈ? ਜੋ ਤੁਹਾਡਾ ਹੁਕਮ ਹੋਇਆ ਆਪਾਂ ਟਾਲਿਆ, ਆਪਾਂ ਟਾਲਿਆ। ਰੋਕਿਆ ਕਿਉਂ ਅੰਦਰ ਆਉਣ ਤੋਂ?
ਮੈਂ ਤਾਂ ਗੱਲ ਤੁਹਾਡੇ ਕੋਲ ਲੈਣਾ ਆ, ਮੈਂ ਉੱਤੋਂ ਚੱਲਦੀ ਇਲੈਕਸ਼ਨ ਹਟ ਗਏ ਆ।
ਇਹ ਮੈਮੋਰੈਂਡਮ ਦੇ ਦਿਓ ਤੇ ਤੁਸੀਂ ਮੇਰੇ ਨਾਲ ਆ ਜਾਓ, ਚਾਹ ਪੀਣੇ ਆਪਾਂ। ਆ ਜਾਓ, ਉੱਥੇ ਚੱਲਦੇ ਆ।
ਤੇ ਲਿਆਓ।
ਇਹ ਇਹ ਮੇਰੇ ਸਾਹਮਣੇ ਕਿਉਂ ਖੜੇ ਆ? ਨਹੀਂ ਕਰਦੇ ਹੀ ਖੜਦਾ ਕਿ ਮੈਂ ਆ ਗਿਆ, ਤੁਸੀਂ ਸਮਝਿਆ ਕਰੋ, ਪ੍ਰਤਾਪ ਸਿੰਘ ਆ ਗਿਆ।
ਉਹ ਯਾਰ ਮੈਂ ਕਿਸੇ ਘਰ ਲੈਣਾ, ਮੈਂ ਪ੍ਰਧਾਨ ਜੀ ਦੱਸ ਕੇ ਆਵਾਂ
ਕਿਉਂ ਕਰਦੇ? ਅਸੀਂ ਲੈਣ ਆਏ ਆ। ਬਾਬਾ ਜੀ, ਮੇਰੇ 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 ਚਰਨਾਂ 'ਚ, ਮੇਰੇ ਸਰੀਰ 'ਚ ਕੋਈ ਨੁਕਸ ਹੈ ਜਿਹੜਾ ਗੁਰੂ ਕੇ ਘਰ 'ਚ ਨਹੀਂ ਵੜ ਸਕਦਾ?
ਉਹ
ਸਾਡਾ ਸਿਰ ਚਰਨਾਂ 'ਚ ਝੁਕਦਾ ਹੈ।
ਤੁਹਾਨੂੰ ਗੁਰੂ ਘਰ ਰੋਕਿਆ ਕਿੰਨੇ ਆ? ਗੁਰੂ ਘਰ ਰੋਕਿਆ
ਆਹ ਦੇਖੋ।
ਆਈਆ
ਚਲੋ ਫਿਰ, ਚਲੋ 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 ਚਲੋ।
ਮੈਮੋਰੈਂਡਮ ਲੈਣ ਮੈਮੋਰੈਂਡਮ ਵੀ ਇੱਥੇ ਲਵਾਂਗੇ। ਮੈਮੋਰੈਂਡਮ ਨਹੀਂ ਨਹੀਂ ਲਵਾਂਗੇ ਜੀ, ਨਹੀਂ ਲਵਾਂਗੇ, ਇੱਥੇ ਲਵਾਂਗੇ।
ਮੈਮੋਰੰਡਮ ਉੱਥੇ ਦੇਵਾਂਗੇ, ਗੁਰੂ ਘਰ 'ਚ ਦੇਵਾਂਗੇ। ਮੈਮੋਰੈਂਡਮ ਦੇ ਦਿਓ, ਤੁਸੀਂ ਮੇਰੇ ਨਾਲ ਆ ਜਾਓ। ਮੈਂ ਤੁਸੀਂ ਦੋ ਜਣੇ ਸਿੰਘ ਸਮੁੰਦਰੀ ਦੇ ਹਾਊਸ
ਉਹ ਗੇਟ ਤੇ ਲੈ ਲਿਓ ਤੁਸੀਂ,
ਨਹੀਂ ਨਹੀਂ,
ਤੇ ਉੱਥੇ ਗੇਟ ਤੇ ਅਸੀਂ ਦੇ ਦੇਣਾ।
ਪ੍ਰਧਾਨ ਦੇ ਗੇਟ ਤੇ ਲੈ
ਜਦੋਂ ਅਸੀਂ ਤੁਹਾਡੇ ਕੋਲ ਲੈਣ ਆ ਗਏ, ਤੁਹਾਡੇ ਨਾਲ ਹਰ ਵਾਰੀ ਤੁਹਾਡੇ ਨਾਲ
ਨਾ ਇਹ ਇਹ ਦ- ਦਰਬਾਰ ਸਾਹਿਬ ਦੇ ਕੰਪਲੈਕਸ 'ਚ ਅਸੀਂ ਕੋਈ ਮਾੜੇ
ਗੱਲਬਾਤ ਕਰੀ।
ਇੰਜ
ਆ?
ਜੇ ਤੁਹਾਡੇ ਕੋਲ ਅਸੀਂ ਮਾੜੇ ਕਦੋਂ ਕਿਹਾ ਮਾਨ ਸਾਹਿਬ ਮਾੜੇ ਆ?
ਕਰੀਏ, ਉਹ ਮੇਰੀ ਗੱਲ ਪ੍ਰਤਾਪ ਸਿੰਘ ਜੀ ਸੁਣ ਲਓ ਥੋੜੀ।
ਸੰਧੂ ਹਾਂ, ਆਹ ਕਾਗਜ਼ ਦੇਣਾ ਹੈ ਤੁਹਾਨੂੰ, ਮੈਂ ਉੱਥੇ ਆ ਕੇ ਦਊਂਗਾ।
ਗੇਟ ਤੇ ਲੈ ਲਿਓ ਸਿਰ ਯਾਰ, ਗੇਟ ਤੇ ਲੈ ਲਿਓ ਤੁਸੀਂ, ਅੱਗੇ ਨਹੀਂ ਜਾਂਦੇ
ਸਿਰ ਮੱਥੇ ਆ, ਕੀ ਕਰਦੇ ਹੁੰਦੇ ਜੇ? ਉੱਤੇ ਮੈਂ ਹੁਣੇ ਲੈ ਜਾਣਾ ਹੈ। ਮੈਂ ਮੈਂ ਇਜਲਾਸ ਦੇ ਵਿੱਚ ਲੈ ਜਾਣਾ ਹੈ। ਮੈਂ ਆਪ ਖੁਦ ਲੈ ਜਾਣਾ ਹੈ। ਫਿਰ ਉੱਥੇ ਅਸੀਂ ਆ ਕੇ ਦੇ ਦਿੰਦੇ ਆ।
ਅਸੀਂ ਤੁਹਾਨੂੰ ਕੱਲ੍ਹ
ਮੈਂ ਜੀ, ਮੈਂ ਅਸੀਂ ਜਿੱਦ ਕਰਕੇ ਗੇਟ ਤੇ ਲੈ ਲਿਓ।
ਅਸੀਂ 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 ਕੋਈ ਹ- ਹੱਲਾ ਮਾਰਾਂਗੇ? ਤੁਸੀਂ ਮੇਰੇ ਦਫ਼ਤਰ ਬੈਠੋ, ਮੈਂ ਚਾਹ ਪਾਣੀ ਪਿਆਉਂਗਾ। ਅਸੀਂ ਕੋਈ ਉੱਥੇ ਤੁਹਾਡੇ ਉੱਤੇ ਹਮਲਾ ਕਰਨਾ ਹੈ? ਆਪਾਂ ਨਾ ਕਰੀਏ। ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਆ।
ਚਲੋ ਦਫ਼ਤਰ ਦਫ਼ਤਰ ਉੱਥੇ ਹੀ ਆ।
ਪਰਿਵਾਰ ਹੋ ਤੁਸੀਂ, ਤੁਸੀਂ ਨਾ ਆਪਾਂ ਆਪਾਂ ਹਰ ਵਾਰੀ ਕੋਆਪਰੇਟ ਕਰਦੇ ਆ।
ਅਸੀਂ ਤਾਂ ਅੱਗੇ ਤੁਹਾਡੇ, ਤੁਸੀਂ ਅੱਜ ਪਹਿਲੀ ਵਾਰ ਸਾਡੇ ਕੋਲ ਆਏ, ਤੁਹਾਨੂੰ ਹਰ ਵਾਰੀ ਆ ਕੇ
ਫਿਰ ਚਲੋ। ਜੋ ਤੁਹਾਡਾ ਹੁਕਮ ਹੁੰਦਾ, ਮੈਂ ਸਿਰ ਮੱਥੇ ਪ੍ਰਤਾਪ ਸਿੰਘ ਅਸੀਂ ਟਾਲ ਦੇਣੀ ਹੈ।
ਤੁਹਾਨੂੰ ਪਤਾ ਅੱਜ ਜਿਹੜੀ ਚੋਣ ਆ, ਅੱਜ ਅੱਜ ਜਿਹੜਾ
ਉਹ ਗੇਟ ਤੇ ਲੈ ਲਿਓ, ਬਾਹਰਲੇ ਗੇਟ ਤੇ ਲੈ ਲਿਓ।
ਅਸੀਂ ਦੋ ਬੰਦੇ ਤੇ ਹੋ ਜਾਣਾ
ਇਹ ਵੀ ਗੇੜ ਹੀ ਆ, ਗੇੜ ਹੀ ਆ।
ਕਿਹੜੀ ਗੱਲ ਤੇ ਜਿੱਦ ਕਰਨ ਦੇ ਜੇ ਤੁਸੀਂ? ਨਹੀਂ ਤੇ ਉੱਥੇ ਕੀ ਹੋ ਜਾਊਗਾ?
ਨਹੀਂ, ਇਸ 'ਚ ਮਤਲਬ
ਤੁਸੀਂ ਕਰਦੇ ਹਾਂ,
ਨਹੀਂ ਜੇ ਅਸੀਂ
ਪ੍ਰਤਾਪ ਸਿੰਘ ਜੀ, ਇਸ 'ਚ ਇਸ 'ਚ ਤੁਹਾਡੀ ਕੀ ਜਿੱਦ ਹੈ?
ਉਹ ਗੇਟ ਦਿਓ, ਬਾਹਰ ਵਾਲੇ ਗੇਟ। ਤੇ ਨਾਰਾ ਨੂਰਾ ਨਾ ਲਾਇਓ ਫਿਰ।
ਕੀ ਜਿੱਦ ਹੈ ਸਾਡੇ 'ਚ? ਸਾਡੇ ਮ- ਸਾਰੇ ਇਹ ਮਰੀਜ਼ ਵਰਗੇ ਬੰਦੇ ਆ।
ਅੱਗੇ ਵੀ ਹੋਏ ਤੇ ਅੱਜ ਕੀ ਹੋ ਗਿਆ? ਅੰਦਰ ਵੀ ਤੁਹਾਡੇ ਕੋਲ ਜਾਂਦੇ ਆ, ਅੱਜ ਕੀ ਹੋ ਗਿਆ?
ਅਸੀਂ ਕਿਹੜਾ ਹੱਲਾ ਪਾ ਕੇ ਤੁਹਾਡੇ ਹਾਊਸ ਨੂੰ ਕੈਪਚਰ ਕਰ ਲੈਣਾ? ਉਹਦੇ ਵਿੱਚ ਮਾਵਾਂ, ਬੱਚੇ, ਬਜ਼ੁਰਗ, ਆਰਮੀ ਨੇ ਗੋਲੀਆਂ, ਤੋਪਾਂ, ਟੈਂਕਾਂ ਨਾਲ ਉਹਨੇ ਕਤਲ ਕਰਤੇ, ਉਹਨਾਂ ਦਾ ਕੋਈ ਵੇਰਵਾ ਨਹੀਂ ਦਿੱਤਾ। ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਤਬਾਹ ਕਰਤੀ, ਤੋਸ਼ੇਖਾਨੇ ਤਬਾਹ ਕਰਤੇ ਤੇ ਉੱਥੇ ਸਿੱਖਾਂ ਦਾ ਕਤਲੇਆਮ, ਜਿੱਥੇ ਜਿੱਥੇ ਕੋਈ ਸਿੱਖ ਹੁੰਦਾ ਸੀਗਾ, ਕਿਸੇ ਦੀ ਦਾੜ੍ਹੀ ਹੋਏ, ਪਰਨਾ ਬੰਨਿਆ ਹੋਏ, ਉਹਨੂੰ ਚੱਕ ਚੱਕ ਕੇ ਐਨਐਸਏ 'ਚ ਪਾ ਦਿੰਦੇ ਸੀ। ਆਹ ਵਰਦੀ ਜਿਹੜੇ ਮੈਡਲ ਲਾ ਕੇ ਉਰੇ ਖੜੀ ਹੈ, ਇਸ ਨੇ ਸਿੱਖਾਂ ਨੂੰ ਚੱਕ ਚੱਕ ਕੇ ਆਪਣੇ ਥਾਣਿਆਂ 'ਚ ਲਿਜਾ ਕੇ, ਉੱਥੇ ਸੀਆਈਏ ਸਟਾਫ 'ਚ ਲੈ ਕੇ ਟੌਰਚਰ ਕੀਤਾ। ਜਿਹੜੇ ਇਹਨਾਂ ਦੇ ਘਰਾਂ ਤੋਂ ਜਿਹੜੇ ਬੱਚੇ ਚੱਕੇ ਸੀ, ਉਹ ਭੱਜ ਭੱਜ ਜ਼ਮੀਨਾਂ ਜਾਇਦਾਦਾਂ ਵੇਚ ਕੇ ਉਹਨੇ ਉਹ ਅਫਸਰਾਂ ਦੇ ਸਾਹਮਣੇ ਪੇਸ਼ ਹੋ ਕੇ ਉਹਨਾਂ ਦੇ ਮੂੰਹ 'ਚ ਗੱਫੇ ਪਾਉਣ ਕਿ ਸਾਡੇ ਬੱਚੇ ਨੂੰ ਬਖਸ਼ ਦੋ, ਉਹਨੇ ਕੁਝ ਨਹੀਂ ਕੀਤਾ। ਇਹ ਵਰਦੀ ਨੇ ਉਹ ਪੈਸੇ ਵੀ ਖਾ ਲਏ। ਮੁੜ ਕੇ ਕਹਿੰਦੇ ਜਿੰਨੀ ਦੇਰ ਉੱਪਰਲਾ ਅਫਸਰ ਦੀ ਹਦਾਇਤ ਨਾ ਹੋਏ, ਤੁਹਾਡਾ ਬੱਚਾ ਨਹੀਂ ਛੱਡ ਸਕਦੇ।
ਉਹ ਬੱਚਿਆਂ ਨੂੰ ਟੌਰਚਰ ਕਰਤਾ, ਉਹ ਦਿਖਾਣ ਜੋਗੇ ਨਹੀਂ ਰਹਿ ਗਏ। ਸਾਧ ਸੰਗਤ ਜੀ, ਉਹਨਾਂ ਨੂੰ ਜਾ ਕੇ ਫੇਰ ਵੱਖ-ਵੱਖ ਥਾਂ ਤੇ ਇਹਨਾਂ ਨੇ ਜਾ ਕੇ ਇਨਕਾਊਂਟਰ ਕਰਤੇ ਔਰ ਇਹ ਵਰਦੀ ਨੇ ਫੇਰ ਇਨਕਾਊਂਟਰਾਂ ਚੋਂ ਤਰੱਕੀਆਂ ਲਿੱਤੀਆਂ, ਆਪਣੀਆਂ ਤਰੱਕੀਆਂ ਲੈ ਕੇ ਇਨਾਮ ਲਿੱਤੇ, ਮੈਡਲ ਪਾ ਲਏ। ਇਹਨਾਂ ਨੇ ਸਾਡੇ ਸਿੱਖਾਂ ਦਾ ਖਿਲਵਾੜ ਕਰਕੇ, ਕਤਲ ਕਰਕੇ ਵੱਡੇ ਵੱਡੇ ਇਨਾਮ ਲੈ ਲਏ। ਸਾਧ ਸੰਗਤ ਜੀ, ਅੱਜ ਇਹੀ ਸੋਚ ਸਾਨੂੰ ਆਪਣੇ ਗੁਰੂ ਘਰਾਂ ਤੋਂ ਵਾਂਝਾ ਰੱਖਦੀ ਹੈ। ਅਸੀਂ ਆਪਣੇ ਹਾਊਸ ਨੂੰ ਐਡਰੈਸ ਕਰਨਾ ਚਾਹੁੰਦੇ ਹਾਂ, ਅਸੀਂ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਤੁਸੀਂ ਅਸਤੀਫੇ ਦਿਓ, ਤੁਸੀਂ ਇੱਥੋਂ ਅਸਤੀਫੇ ਦੇ ਕੇ ਸਰਕਾਰਾਂ ਨੂੰ ਮਜਬੂਰ ਕਰੋ ਕਿ ਸਾਡੇ ਸੰਗਤ ਦਾ ਹੱਕ ਜਮਹੂਰੀਅਤ ਦਾ ਉਹ ਬਹਾਲ ਹੋਵੇ। ਇਹ ਬਿਗਸਟ ਜਿਹੜੀ ਡੈਮੋਕ੍ਰੇਸੀ ਆਪਣੇ ਆਪ ਨੂੰ ਕਹਿੰਦੀ ਹੈ, ਇਹ ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਉਰੇ ਮਨਾਉਣਾ ਚਾਹੁੰਦੀ ਹੈ। ਸਾਧ ਸੰਗਤ ਜੀ, ਜਿਹੜੇ ਗੁਰੂ ਨੇ ਮਨੁੱਖੀ ਹੱਕਾਂ ਵਾਸਤੇ, ਕਿਸੇ ਹੋਰ ਕੌਮ ਦੇ ਬਸਣ ਵਾਸਤੇ, ਧਾਰਾ ਪੱਚੀ ਭਾਰਤ ਦਾ ਸੰਵਿਧਾਨ ਕਹਿੰਦਾ ਹੈ ਕਿ ਹਰੇਕ ਨੂੰ ਆਪਣੇ ਧਰਮ ਦਾ ਹੱਕ ਹੈਗਾ। ਅੱਜ ਅਸੀਂ ਆਪਣੇ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਆਪਣੇ ਮੈਨੇਜਮੈਂਟ ਦੇ ਜਿਹੜੇ ਉਲੰਘਣਾ ਹੈ ਉਹਦੇ ਬਾਰੇ ਆਪਣੀ ਦਰਖਾਸਤ ਦੇਣ ਜਾ ਰਹੇ। ਪੁਲਿਸ ਨੇ ਸਾਨੂੰ ਇੱਥੇ ਰੋਕਤਾ ਹੈਗਾ। ਜਿਹੜਾ ਸਾਡਾ ਰਾਈਟ ਟੂ ਸਾਡੇ ਰਿਲੀਜੀਅਸ ਪਲੇਸਿਸ ਹੈ, ਉਹਦੀ ਬਹੁਤ ਭਾਰੀ ਉਲੰਘਣਾ ਇਹ ਵਰਦੀ ਕਰ ਰਹੀ ਹੈ। ਜਿੱਥੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਹੈ, ਉੱਥੇ ਗੁਰੂ ਘਰ ਗੁਰੂ ਘਰ 'ਚ ਵੜਨ ਤੋਂ ਤੂੰ ਇਨਕਾਰ ਕੀਤਾ ਆ, ਮੈਂ ਉੱਥੇ ਆ ਕੇ ਦੇ ਕੇ
ਮੈਂ ਬਿਲਕੁਲ ਨਹੀਂ ਰੋਕਿਆ
ਮੇਰਾ ਆਪ ਜਾਣ ਦਿਓ, ਸਾਨੂੰ ਆਗਿਆ ਦਵੋ ਫਿਰ।
ਜਾਣਾ, ਅਸੀਂ ਤੇਰੇ ਉੱਤੇ ਕੋਈ ਹੱਲਾ ਨਹੀਂ ਲਾਉਣ ਲੱਗੇ।
ਉਹ ਤੁਸੀਂ ਮੈਨੂੰ ਦੇ ਦਿਓ ਨਾ, ਆਪਾਂ ਕਰੀਏ, ਆਪਾਂ ਨਾ ਮੇਰੇ ਮੇਰੀ ਮੇਰੀ ਝੋਲੀ ਆਵੇ ਆ, ਮੈਂ ਝੋਲੀ ਅੜਦਾ, ਤੁਸੀਂ ਨਾ ਕਰੋ।
ਫਿਰ ਜਾਣ ਦੋ ਨਾ ਫਿਰ।
ਉਹਦਾ ਰਵੱਈਆ ਠੀਕ, ਪ੍ਰਤਾਪ ਸਿੰਘ ਦਾ
ਮੇਰੇ ਤੁਸੀਂ ਮੈਂ ਤੁਸੀਂ ਮੇਰੇ ਤੇ ਵਿਸ਼ਵਾਸ
ਮੈਨੂੰ
ਰਵੱਈਆ ਠੀਕ ਨਹੀਂਗਾ।
ਕਰੋ, ਮੇਰੇ ਤੇ ਵਿਸ਼ਵਾਸ ਕਰੋ।
ਦੱਸ, ਮੈਨੂੰ ਦੱਸੋ, ਮੇਰੇ ਗੁਰੂ ਘਰ 'ਚ, ਮੇਰੇ ਗੁਰੂ ਘਰ ਦੇ ਮੈਨੇਜਮੈਂਟ ਦੇ ਦਫ਼ਤਰ 'ਚ ਮੈਂ ਜਾ ਕੇ ਜੇ ਮਤਾ ਦੇਣਾ ਹੈ ਤਾਂ ਮੈਨੂੰ ਮੈਨੂੰ ਦੱਸੋ ਮੈਂ ਕੀ ਜ਼ੁਲਮ ਕਰ ਰਿਹਾ, ਕੀ ਜ਼ੁਲਮ ਕਰ ਰਿਹਾ ਮੈਂ?
ਇਮਾਨ ਜੀ, ਇਮਾਨ ਜੀ, ਤੁਸੀਂ ਮੇਰੇ ਤੁਸੀਂ ਮੇਰੇ ਭਰਾ ਹੋ, ਸੰਧੂ ਸਾਹਿਬ ਮੇਰਾ ਮਿ- ਮੇਰੀ ਸੁਣ, ਮੇਰੀ ਬੇਨ- ਆ- ਆ- ਆਪਾਂ ਇਸ ਪਾਸੇ ਨਾ ਜਾਈਏ।
ਮੇਰੇ ਉੱਤੇ ਆ ਵਰਦੀਆਂ ਕਿਉਂ ਸੁੱਟੀਆਂ?
ਨਹੀਂ, ਕੋਈ ਨਹੀਂ ਵਰਦੀ ਇਹਨਾਂ ਦਾ ਕੋਈ ਇਹਨਾਂ ਦਾ ਨਹੀਂ ਨਹੀਂ ਕੋਈ ਨਹੀਂ, ਰੱਬ ਦਾ ਵਾਸਤਾ।
ਨਾ ਤਾਂ ਤੁਸੀਂ ਕਹਿ ਦੋ ਕਿ ਇਹਨਾਂ ਨੂੰ ਜਾਣ ਦੋ ਤੇ ਹੁਣ ਜਾਣ ਦੇਣਗੇ। ਮੇਰੇ ਉੱਤੇ ਵਰਦੀਆਂ ਕਿਉਂ ਸੁੱਟੀਆਂ ਇਹ?
ਆਹ ਪੰਜ ਸੱਤ ਬੰਦਿਆਂ ਨੇ ਕੀ ਕਰ ਦੇਣਾ ਉੱਥੇ ਜਾ ਕੇ?
ਸੰਧੂ ਸਾਹਿਬ, ਸੰਧੂ ਸਾਹਿਬ, ਮੇਰੀ ਸੁਣੋ, ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ, ਤੁਸੀਂ ਮੈਨੂੰ ਹੁਣੇ ਦਿਓ, ਮੈਂ ਇਜਲਾਸ ਦੇ ਵਿੱਚ ਜਾਵਾਂ।
ਆਵੇਂ ਡਰੀ ਜਾਂਦੇ।
ਜੇ ਮੈਂ ਨਾਲ ਜਾਵਾਂ, ਮੈਨੂੰ ਯਾਰ ਦਾ ਪੁੱਤ ਨਾ ਮੈਨੂੰ ਦੇ ਤੁਸੀਂ, ਮੈਂ ਹੁਣੇ ਜਾਊਂ।
ਨਹੀਂ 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 ਨਹੀਂ, ਮੈਨੂੰ ਐ ਐ ਸਮਝਾ ਦਿਓ ਕਿ ਜੇ ਮੈਂ ਇੱਥੇ ਪੈਰ ਧਰਤਾ
ਨਹੀਂ, ਅਣਖ ਗੈਰਤ ਨੂੰ ਵਾੜ ਕੇ ਨਹੀਂ ਤੁਹਾਨੂੰ
ਨਹੀਂ, ਕੋਈ ਨਹੀਂ,
ਤੁਹਾਡੀ ਅਰੇ
ਇੱਥੋਂ ਅੱਗੇ ਨਹੀਂ ਜਾਣ ਦੇਣਾ।
ਨਹੀਂ ਨਹੀਂ,
ਉਰੇ ਪਵਿੱਤਰਤਾ ਭੰਗ
ਬੜੀ ਕੀ ਹੋ ਜਾਣਾ।
ਉਹ ਤਾਂ ਕੋਈ ਨਹੀਂ, ਇਹ ਦੇ ਦਿਓ, ਫਿਰ
ਹੋ ਜੂ।
ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਗੇਟ ਤੇ ਦੇ ਦਿੰਦੇ ਆ।
ਆਪਾਂ ਚੱਲਾਂਗੇ। ਇਹ ਦੇ ਦਿਓ ਮੈਨੂੰ, ਫਿਰ ਆਪਾਂ ਮੇਰੇ ਦਫ਼ਤਰ ਬਹਿ ਕੇ ਸਾਰਿਆਂ ਨੂੰ ਚਾਹ ਪਿਆਉਂ ਪਾਪਾ।
ਚਲੋ ਆਓ ਚਾਹ ਪੀਏ, ਉੱਥੇ ਫੜਾ ਦਿਆਂਗੇ।
ਮੈਂ ਮੈਂ ਚਾਹ ਪਿਆਉਂ ਬਾਅਦ ਚੋਂ।
ਚਲੋ ਚੱਲੀਏ।
ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਇੱਕ ਦੀ ਦੇ ਦੇ ਦਿਓ,
ਚਾਹ ਪੀਂਦੇ ਆ, ਫੜਾ ਦਿਆਂਗੇ।
ਨਹੀਂ ਵੀਰ ਜੀ, ਮੈਂ ਇਸ ਕਰਕੇ ਨਹੀਂ ਦੇਣਾ ਕਿਉਂਕਿ ਮੈਂ ਸਮਝਦਾ ਮੈਂ ਗੁਰੂ ਕਾ ਸਿੱਖ ਹਾਂ।
ਦੇ ਦਿਓ, ਆਖੇ ਲੱਗ ਜਾਓ।
ਮੈਂ ਆਪਣੇ ਗੁਰੂ ਦੇ ਘਰ ਦੇ ਅੰਦਰ ਪੈਰ ਧਰ ਕੇ ਆਪਣੇ ਮੈਨੇਜਮੈਂਟ ਨੂੰ
ਮੇਰੇ
ਹਾਂਜੀ ਹਾਂਜੀ।
ਇੱਕ ਮੈਂ ਦਰਖਾਸਤ ਦੇਣੀ ਹੈ ਤੇ ਮੈਨੂੰ ਮੈਂ ਕੋਈ ਹਥਿਆਰਬੰਦ ਨਹੀਂ ਉੱਥੇ ਆ ਰਿਹਾ, ਮੈਂ ਅਮਨ ਪਸੰਦ ਤਰੀਕੇ ਨਾਲ ਇੱਕ ਕਾਗਜ਼ ਫੜਾਉਣ ਆ ਰਿਹਾ।
ਤੇ ਮੇਰੇ ਵਿੱਚ ਆਪਣੇ ਗੁਰੂ ਘਰ 'ਚ ਇਹ ਹੱਕ ਹੋਣਾ ਚਾਹੀਦਾ ਤੇ ਮੈਂ ਇਸ ਹੱਕ ਤੇ ਖੜੂੰਗਾ, ਠੀਕ ਹੈ ਨਾ ਜੀ? ਮੈਂ ਤੁਹਾਡੇ ਨਾਲ ਨਹੀਂ ਨਾਰਾਜ਼ ਹੈਗਾ।
ਨਹੀਂ ਨਹੀਂ ਨਹੀਂ,
ਮੈਨੂੰ ਉਹ ਬੁੱਚੜ ਸੈਨਾ ਜਿਹਨੇ ਸਿੱਖਾਂ ਦਾ ਵੱਡ ਵੱਡ ਹਾਲ ਕੀਤਾ, ਉਹਦੇ ਨਾਲ ਆਪਣੇ ਗੁਰੂ ਦੇ ਘਰ 'ਚ ਵੜਨ ਤੋਂ ਤੁਸੀਂ ਜਿਹੜੀ ਪਾਬੰਦੀ ਲਾਈ ਹੈ, ਇਹਦੀ ਮੈਂ
ਕੋਈ ਨਹੀਂ, ਕੋਈ ਨਹੀਂ, ਤੁਸੀਂ ਸਾਡਾ ਸਾਡਾ
ਇਸ ਤਰ੍ਹਾਂ ਦੀ ਜਿੱਦ ਰੱਖੋਗੇ, ਸਾਨੂੰ ਬਾਕੀ ਬੰਦੇ ਵੀ ਸੱਦਣੇ ਪੈਣੇ ਆ ਜਿਹੜੇ ਕਿਤੇ ਸੱਦਣ ਐਵੇਂ ਜਿੱਦ ਕਰੀ ਜਾਂਦੇ ਯਾਰ, ਉੱਥੇ ਲੈ ਲਿਓ।
ਨਿਖੇਧੀ ਕਰਦਾ ਤੇ ਤੁਸੀਂ ਇਹ ਜਿੱਦ ਮਾੜੀ ਕਰ ਰਹੇ ਹੋ, ਇਹ ਮਾੜੀ ਕਰ ਰਹੇ ਹੋ। ਸਾਨੂੰ ਪਿੱਠ ਦਿਖਾ ਕੇ, ਇਹ ਵਰਦੀ ਦੇ ਸਾਹਮਣੇ ਖੜਾ ਕੇ, ਇਹ ਮਾੜੀ ਗੱਲ ਹੈ।
ਇੱਕ ਹੋਰ ਇੱਕ ਹੋਰ ਮੈਨੂੰ ਹੱਲਾ ਮਾਰ ਲੈਣ ਦਿਓ, ਮੈਂ ਫਿਰ ਮੈਂ ਜਾਣੇ ਕਰ ਕਰ ਕਰਦੇ ਆਪਾਂ।
ਉਹਦਾ ਤਰੀਕਾ ਉਹ ਜਿਹੜਾ ਗਿਆ ਜਿੱਦਾਂ
ਨਹੀਂ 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 ਨਹੀਂ, ਕੋਈ ਇਦਾਂ ਨਹੀਂ ਜਾਣਾ ਚਾਹੀਦਾ।
ਮੈਂ ਉਹਨੂੰ ਕੁਛ ਕਿਹਾ? ਮੈਂ ਉਹਨੂੰ ਕੋ ਮਾਰਿਆ, ਕੋ ਕੁੱਟਿਆ?
ਤੁਸੀਂ ਸਾਡਾ ਸਭ ਤੁਸੀਂ ਸਾਡਾ ਸਭ ਕੁਝ ਹੋ। ਇਦਾਂ ਨਹੀਂ, ਇਦਾਂ ਦੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਉਹ ਸਾਡੇ ਵਾਸਤੇ, ਕਿਸੇ ਵਾਸਤੇ, ਸਾਡਾ ਕਿਸੇ ਵਾਸਤੇ ਵੀ ਨਹੀਂ ਠੀਕ ਹੈ।
ਮੈਂ ਦਫ਼ਤਰ ਆ ਕੇ ਕਾਗਜ਼ ਫੜਾਉਣ ਯੋਗ ਹੈ ਨਹੀਂ?
ਤੁਸੀਂ ਤੁਸੀਂ ਸਾਡਾ
ਹਰੇਕ ਦੂਜੇ ਦਿਨ ਉੱਥੇ ਆ ਕੇ ਫੜਾਉਣਾ ਹੈ।
ਤੁਹਾਡੀ ਬੋਲ ਤੁਹਾਡੀ ਬੋਲ ਬਾਣੀ ਜਿਹਦੇ ਪ੍ਰਤਾਪ ਸਿੰਘ ਦੀ ਬੋਲ ਬੋਲ ਬਾਣੀ 'ਚ ਕੋਈ ਫਰਕ ਹੈਗਾ ਕਿ ਨਹੀਂ?
ਸਾਡੇ ਵਾਸਤੇ ਕਰ ਰਹੇ ਹੋ, ਸਾਡਾ ਵਿਰਸਾ ਹੋ ਤੁਸੀਂ। ਨਹੀਂ ਨਹੀਂ ਨਹੀਂ, ਇਦਾਂ ਨਹੀਂ,
ਬਹੁਤ ਬਹੁਤ ਫਰਕ ਆ, ਬਹੁਤ ਫਰਕ ਆ।
ਨਹੀਂ, ਤੁਸੀਂ ਸਾਡਾ ਸਾਡਾ ਸਿਰ ਝੁਕਦਾ ਤੁਹਾਡੇ ਅੱਗੇ, ਝੁਕੂਗਾ।
ਅਸੀਂ ਅਸੂਲ ਦੀ ਪੁਲਿਸ ਨੇ, ਭਾਰਤ ਦੀ ਸਰਕਾਰ ਨੇ ਸਾਡਾ ਇੱਥੇ ਅੰਦਰ ਜਾਣ ਤੋਂ ਰੋਕ ਕਰਤਾ ਹੈਗਾ। ਇਹ ਸਾਡੇ ਰਾਈਟ ਟੂ ਰਿਲੀਜੀਅਸ ਫਰੀਡਮ ਦਾ ਬਹੁਤ ਵੱਡੀ ਉਲੰਘਣਾ ਹੈ, ਜਿਸ ਕਰਕੇ ਅੱਜ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਬਾਹਰ ਬੈਠੇ ਹਾਂ ਦਰਬਾਰ ਸਾਹਿਬ ਤੋਂ। ਅੱਜ ਇੱਥੇ ਤੱਕ ਗੱਲ ਪਹੁੰਚ ਗਈ ਹੈ ਕਿ ਜਿਹੜੇ ਗੁਰੂ ਨੇ ਦਰਵਾਜ਼ੇ ਚਾਰ ਹਮੇਸ਼ਾ ਖੁੱਲੇ ਰੱਖੇ, ਹਰੇਕ ਇੱਥੇ ਆ ਸਕਦਾ ਸੀਗਾ। ਆਹ ਵਰਦੀ ਜਿਹਨੇ ਬੁੱਚੜਬਾਜੀ ਕੀਤੀ ਹੈ, ਜਸਵੰਤ ਸਿੰਘ ਖਾਲੜਾ ਦਾ ਕਤਲੇਆਮ ਕੀਤਾ, ਜਿਸ ਨੇ ਪੱਚੀ ਹਜ਼ਾਰ ਸਿੱਖਾਂ ਨੂੰ ਸ਼ਮਸ਼ਾਨ ਘਾਟਾਂ 'ਤੇ ਉੱਥੇ ਉਹਨਾਂ ਦਾ ਜਲਾਦ ਬਣੇ ਹੈ, ਜਿਨੇ ਇੱਥੇ ਥਾਂ ਥਾਂ ਤੇ ਕੇਪੀਐਸ ਗਿੱਲ, ਰਿਬੇਰੋ, ਇੱਥੇ ਅਜ਼ਾਰ ਆਲਮ, ਸੁਮੇਧ ਸੈਣੀ, ਸਾਮੰਤ ਗੋਇਲ, ਅਜੀਤ ਸਿੰਘ ਸੰਧੂ, ਬੁੱਚੜ ਸੂਬਾ ਸਰਹੰਦ ਸਿੱਖਾਂ ਦਾ ਕਤਲ ਕਰਦੇ ਸੀ। ਅੱਜ ਸਾਡੇ ਗੁਰੂ ਘਰਾਂ ਚੋਂ ਜਾਣ ਤੋਂ ਇਹਨਾਂ ਨੇ ਰੋਕ ਲਾਤੀ ਹੈ। ਦੇਖੋ, ਇਹ ਸਿੱਖਾਂ ਦੇ ਹਾਲਾਤ ਹਨ ਕਿ ਜਮਹੂਰੀਅਤ ਸਾਡੀ ਇੱਥੇ ਭੰਗ ਕੀਤੀ ਹੋਈ ਹੈ।
ਇੱਥੇ ਨਾ ਧਰਨਾ ਸੀ ਅੱਜ ਸ਼੍ਰੋਮਣੀ ਕਮੇਟੀ ਦੇ ਖਿਲਾਫ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੇ ਸਾਡੇ ਚੋਣ ਕਰੇ ਗਏ ਸੀਗੇ, ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ 'ਚ ਹੋਣੇ ਚਾਹੀਦੇ ਸੀ, ਉਹ ਬੰਦ ਕਰਤੇ ਹੈਗੇ।
ਪੁਲਿਸ ਨੇ ਇੱਥੇ ਰੋਕਿਆ ਵਾ ਸਾਰਿਆਂ ਨੂੰ। ਦੇਖਣਾ ਤੇ
ਇੱਕੀ 'ਚ ਨਹੀਂ ਕਰਾਏ, ਤੇਈ 'ਚ ਜਾ ਕੇ ਵੋਟਾਂ ਬਣਾਉਣੀਆਂ ਸ਼ੁਰੂ ਕੀਤੀਆਂ ਭਗਵੰਤ ਮਾਨ ਨੇ।
ਤੁਹਾਨੂੰ ਵੀਡੀਓ ਕਾਲ ਕਰਦਾ।
ਉਸ ਸਾਲ 'ਚ ਇਹਨਾਂ ਕੋਲੇ ਪਟਵਾਰੀ ਨਹੀਂ ਸੀਗੇ। ਉਸ ਸਾਲ ਦੇ ਵਿੱਚ ਸਾਡੀਆਂ ਵੋਟਾਂ ਨਹੀਂ ਪੂਰੀਆਂ ਕੀਤੀਆਂ, ਚੌਵੀ 'ਚ ਨਹੀਂ ਪੂਰੀਆਂ ਕੀਤੀਆਂ, ਪੱਚੀ ਤੇ ਜਾ ਕੇ ਵੀ ਨਹੀਂ ਪੂਰੀਆਂ ਕੀਤੀਆਂ। ਫਿਰ ਸੈਂਟਰ ਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨਰ ਹੀ ਹਟਾਤਾ। ਤੇ ਸਾਧ ਸੰਗਤ ਜੀ, ਇਹ ਸਥਿਤੀ ਸਿੱਖਾਂ ਦੀ ਹੈ ਕਿ ਅਸੀਂ ਆਪਣੇ ਗੁਰੂ ਘਰਾਂ 'ਚ ਨਾ ਜਾ ਸਕਦੇ ਹਾਂ, ਨਾ ਸ਼ਾਂਤਮਈ ਤੇ ਜਮਹੂਰੀਅਤ ਪਸੰਦ ਤਰੀਕੇ ਨਾਲ ਇੱਥੇ ਤਬਦੀਲੀ ਮੰਗ ਸਕਦੇ ਹਾਂ। ਅਸੀਂ ਇੱਕ ਗੁਲਾਮ ਕੌਮ ਬਣ ਚੁੱਕੇ ਹਾਂ। ਜੇ ਹਿੰਦੂ ਸੰਸਥਾ ਹੁੰਦੀ, ਇੱਥੇ ਭੱਜ ਭੱਜ ਚੋਣ ਕਰਾਣੇ ਸੀਗੇ। ਜਿਹੜੀ ਉੱਨੀ ਸੌ ਪੱਚੀ 'ਚ ਬਣੀ ਸੰਸਥਾ ਸਭ ਤੋਂ ਪਹਿਲਾਂ ਇਸ ਦੇਸ਼ ਦੇ ਵਿੱਚ ਜਮਹੂਰੀਅਤ ਲੈ ਕੇ ਆਈ, ਗਾਂਧੀ ਵਰਗੇ ਵਾਅਵਾ ਕਰਦੇ ਸੀਗੇ, ਉਹਦੇ ਅੱਜ ਦੇਖੋ, ਉੱਨੀ ਸੌ ਬਵੰਜਾ 'ਚ ਪਹਿਲਾ ਚੋਣ ਪਾਰਲੀਮੈਂਟ ਦਾ ਹੋਇਆ, ਉਹਦੀ ਹੁਣ ਉੱਨੀਵੀਂ ਲੋਕ ਸਭਾ ਬਣੀ ਪਈ ਹੈ, ਪਰ ਇੱਥੇ ਸਿਰਫ ਤੇ ਸਿਰਫ ਅੱਠ ਵਾਰੀ ਚੋਣ ਹੋਈ ਹੈ, ਜਦ ਕਿ ਇਹ ਜਮਹੂਰੀਅਤ ਦੀ ਸੰਸਥਾ ਉਸ ਤੋਂ ਪੁਰਾਣੀ ਹੈ। ਸਾਧ ਸੰਗਤ ਜੀ, ਇਹੋ ਜਿਹਾ ਕੰਮ ਜਿਹੜਾ ਇਹ ਦੇਸ਼ ਕਰ ਰਿਹਾ ਹੈ, ਇਹ ਸਿੱਖਾਂ ਦੀ ਸੋਚ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ। ਸਾਨੂੰ ਜਿੱਥੇ ਜਾਨੋਂ ਮਾਰਿਆ ਇਸ ਦੇਸ਼ ਨੇ ਉੱਨੀ ਸੌ ਚੁਰਾਸੀ 'ਚ, ਦਰਬਾਰ ਸਾਹਿਬ ਇਸ ਥਾਂ ਤੇ ਜਿਹੜੇ ਉਸ ਸਮੇਂ ਪੰਜ ਜੂਨ ਨੂੰ ਆਈ ਸੀ ਸੰਗਤ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸ਼ਹੀਦਤ।